ਅ ਅੱਜ ਦੀ ਇਹ ਪ੍ਰੈਸ ਕਾਨਫਰੰਸ ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਇੱਕ ਲੋਕਲ ਫਰੋਤੀ ਦਾ ਜਿਹੜਾ ਗੈਂਗ ਹੈ ਉਸ ਨੂੰ ਬਸਟ ਕਰਨ ਦੇ ਸੰਦਰਭ ਚ ਕੀਤੀ ਜਾ ਰਹੀ ਹੈ ਅ ਇਸ ਪੂਰੇ ਮਾਮਲੇ ਦੇ ਵਿੱਚ ਇੱਕ ਸੁਖਦੇਵ ਸਿੰਘ ਪੁੱਤਰ ਜਗਤਾਰ ਸਿੰਘ ਵਾਸੀ ਤਾਰਾ ਗੜ ਤਲਾੜਾ ਤੋਂ ਨੇ ਜੋ ਪੇਸ਼ੇਵਜੋ ਆਰਐਮਪੀ ਡਾਕਟਰ ਨੇ ਤੇ ਇਹ ਪਿੰਡ ਨੰਗਲ ਗੁਰੂ ਵਿਖੇ ਡਾਕਟਰੀ ਦੁਕਾਨ ਕਰਦੇ ਇਹਨਾਂ ਨੂੰ ਕਾਫੀ ਸਮੇਂ ਤੋਂ ਵੱਖ-ਵੱਖ ਨੰਬਰਾਂ ਤੋਂ ਫਰੋਤੀ ਦੀਆਂ ਕਾਲਾਂ ਆ ਰਹੀਆਂ ਸਨ ਤੇ ਪਹਿਲਾਂ ਤਾਂ ਇਹਨਾਂ ਨੇ ਇਗਨੋਰ ਕੀਤੀਆਂ ਤੇ ਉਹ ਕਾਲਾਂ ਨਹੀਂ ਚੁੱਕੀਆਂ ਤੇ ਇਸ ਦੇ ਰਿਜ਼ਲਟ ਵਜੋਂ ਇੱਕ ਵਾਰੀ ਇਹਨਾਂ ਨੂੰ ਜਾਂਦੇ ਜਾਂਦੇ ਰੋਕਿਆ ਗਿਆ ਤੇ ਫਿਰ ਇਹਨਾਂ ਨੂੰ ਧਮਕੀਆਂ ਵੀ ਦਿੱਤੀਆਂ ਗਈਆਂ ਤੇ ਪਿਸਟਲ ਵਗੈਰਾ ਦਿਖਾ ਕੇ ਇਹਨਾਂ ਨੂੰ 5 ਲੱਖ ਰੁਪਏ ਜਿਹੜੇ ਹੈ ਉਫਰਾਤੀ ਦੇ ਰੂਪ 'ਚ ਦੇਣ ਵਾਸਤੇ ਧਮਕੀਆਂ ਮਿਲੀਆਂ ਅ ਜਦੋਂ ਇਹਨਾਂ ਨੇ ਇਹ ਗੱਲ ਪੁਲਿਸ ਨੂੰ ਤਿੰਨ ਤਰੀਕ ਦਾ ਮਾਮਲਾ ਹੈ ਜਦੋਂ ਇਹਨਾਂ ਨੇ ਪੁਲਿਸ ਨੂੰ ਇਹ ਇਤਲਾ ਦਿੱਤੀ ਕਿ 20 ਅਗਸਤ ਦੇ ਕਰੀਬ ਤੋਂ ਇਹਨਾਂ ਨੂੰ ਜਿਹੜੀਆਂ ਇਹ ਧਮਕੀਆਂ ਆ ਰਹੀਆਂ ਨੇ ਤਾਂ ਪੁਲਿਸ ਨੇ ਇਮੀਡੀਏਟਲੀ ਜਿਹੜਾ ਹੈ ਇੱਕ Trap ਲੇ ਕੀਤਾ ਤੇ ਜੋ ਇਹ ਬੰਦੇ ਨੇ ਇਹਨਾਂ ਨੂੰ ਫੜਿਆ ਹੈ ਜਿਹਦੇ ਵਿੱਚ ਇਮੀਡੀਏਟਲੀ ਜਿਹੜਾ ਪੁਲਿਸ ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਕਾਰਵਾਈ ਕਰਦੇ ਹੋਏ ਪੰਜ ਦੋਸ਼ੀਆਂ ਨੂੰ ਗ੍ਰਫਤਾਰ ਕੀਤਾ ਗਿਆ ਜਿਨ੍ਹਾਂ ਤੋਂ ਇੱਕ 315 ਬੋਲ ਗੋਰ ਦਾ ਪਿਸਤਲ ਮੋਟਰਸਾਈਕਲ ਤੇ ਐਕਐਸਯੂਵੀ ਤੇ ਹੋਰ ਜੋ ਹੈ ਇਹਨਾਂ ਦਾ ਸਮਾਨ ਜੋ ਲਿਸਟਡ ਹੈ ਉਹ ਰਿਕਵਰੀ ਕੀਤੀ ਗਈ ਹੈ ਇਸ ਦੇ ਵਿੱਚ ਜੋ ਮੁੱਖ ਜੋ ਕਿੰਗਪਿੰਨ ਹੈ ਉਹ ਗੁਰਿੰਦਰ ਸਿੰਘ ਜੋ ਹੈ ਗੁਰਿੰਦਰ ਸਿੰਘ ਪੁੱਤਰ ਗੁਰਮੀਤ ਸਿੰਘ ਵਾਸੀ ਨੰਗਲਗੁਰੂ ਹੈ ਇਹ ਜਿਹੜਾ ਗੁਰਿੰਦਰ ਸਿੰਘ ਹੈ ਬੇਸਿਕਲੀ ਇਹ ਡਾਕਟਰ ਸਾਹਿਬ ਜਿੱਥੇ ਇਹਨਾਂ ਨੇ ਦੁਕਾਨ ਕੀਤੀ ਹੋਈ ਸੀ ਇਹ ਉਹ ਉਹ ਪ੍ਰੈਮਿਸਿਸ ਦੇ ਮਾਲਕ ਜੋ ਸੀ ਉਹ ਗੁਰਿੰਦਰ ਸਿੰਘ ਦੇ ਚਾਚਾ ਜੀ ਸਨ ਤਾਂ ਇੱਥੋਂ ਇਹਨੇ ਆਪਣੀ ਜਿਹੜੀ ਹੈ ਪੂਰੀ ਸਟੋਰੀ ਆਪਣਾ ਪਲੈਨਿੰਗ ਜਿਹੜੀ ਹੈ ਇੱਥੋਂ ਕੀਤੀ ਹੈ ਉਸ ਤੋਂ ਬਾਅਦ ਇਹਨੇ ਇਨਵੋਲ ਕੀਤਾ ਹੈ ਗੁਰਪ੍ਰੀਤ ਨੂੰ ਗੁਰਪ੍ਰੀਤ ਨੇ ਦੋ ਬੰਦੇ ਜੋ ਪੈਸੇ ਐਕਸਟਰੋਟ ਕਰਨ ਵਾਸਤੇ ਹੈ ਉਹ ਲਗਾਏ ਸਨ ਜੋ ਕਿ ਮਨਪ੍ਰੀਤ ਸਿੰਘ ਤੇ ਸਿਮਰਜੀਤ ਸਿੰਘ ਸਿਮਾ ਇਸੇ ਤਰੀਕੇ ਨਾਲ ਜੋ ਹੈ ਅੱਗੇ ਇਹ ਚੱਲਦੇ ਚੱਲਦੇ ਜੋ ਵੀ ਜੋ ਵੀ ਹੈ ਪੈਸੇ ਦੀ ਡਿਮਾਂਡ ਕੀਤੀ ਗਈ 3 ਲੱਖ ਜੋ ਹੈ ਐਕਸਟਰਸ਼ਨ ਬਣੀ ਇਹਨਾਂ ਨੂੰ ਜੋ ਹੈ ਦੇਨਲੀ ਡਾਊਸ਼ਾਪ ਗਏ ਤੇ ਉੱਥੇ ਜੋ ਹੈ ਪੁਲਿਸ ਵੱਲੋਂ ਇਹਨਾਂ ਨੂੰ ਫੜਿਆ ਗਿਆ ਸੋ ਇਸ ਤਰੀਕੇ ਨਾਲ ਟੋਟਲ 5 ਬੰਦੇ ਜੋ ਹੈ ਗ੍ਰਫਤਾਰ ਹੋਏ ਨੇ ਉਹਨਾਂ ਤੋਂ ਦੇਸੀ ਪਿਸਟਲ 315 ਬੋਰ ਮੋਟਰਸਾਈਕਲ ਐਕਸਯੂਵੀ ਤੇ ਫਿਰੋਤੀ ਦੀ ਜਿਹੜੀ ਹੈ 1.5 ਲੱਖ ਰੁਪਏ ਹੋ ਰਿਕਵਰ ਹੋ ਚੁੱਕੇ ਹਨ 2 ਜੋ ਦੋਸ਼ੀ ਨੇ ਸਿਮਰਨਜੀਤ ਸਿੰਘ ਉਰਫ ਸਿਮਾ ਤੇ ਰਮਨਦੀਪ ਸਿੰਘ ਉਰਫ ਰਮਨਾ ਜਹਰਮਾ ਇਹੇ ਫਰਾਰ ਨੇ ਪੁਲਿਸ ਦੀਆਂ ਵੱਖੋ-ਵੱਖਰੀਆਂ ਟੀਮਾਂ ਲਗਾਈਆਂ ਗਈਆਂ ਨੇ ਤੇ ਜਲਦੀ ਇਹਨਾਂ ਦੀ ਗ੍ਰਿਫਤਾਰੀ ਵੀ ਹੋ ਜਾਏਗੀ ਇਸ ਦੇ ਵਿੱਚ ਜੋ ਫੋਨ ਹੈ ਜਿਸ ਫੋਨ ਤੋਂ ਇਹਨਾਂ ਨੂੰ ਫਰੋਤੀ ਦੀ ਅਕਾਲਾ ਹੁੰਦੀਆਂ ਸਨ ਉਹ ਸਿਮਰਨ ਉਹ ਰਮਨਦੀਪ ਸਿੰਘ ਦੇ ਫੋਨ ਹੈ ਰਮਨਦੀਪ ਸਿੰਘ ਉਰਫ ਰਮਾ ਜਿਹਦੇ ਫੋਨ ਨੂੰ ਹੁਣੇ ਰਿਕਵਰ ਵੀ ਕੀਤਾ ਗਿਆ ਹੈ ਤੇ ਅੱਗੇ ਫਰਦਰ ਜੋ ਇਨਵੈਸਟੀਗੇਸ਼ਨ ਹੈ ਉਹ ਚੱਲ ਰਹੀ ਹੈ ਜੀ ਸਰ ਜਦੋਂ ਪਨਾਫਰੋਦੀ ਦੀ ਰਕਮ ਦੇਣ ਗਈ ਸੀ ਉਦੋਂ ਪੁਲਿਸ ਨੇ ਤੁਰੰਤ ਉਹਨਾਂ ਨੂੰ ਫੜ ਲਿਆ ਤੇ ਉਸ ਟਾਈਮ 3 ਲੱਖ ਰੁਪਿਆ ਦੇਣ ਗਈ ਤੇ 1.5 ਲੱਖ ਰਿਕਵਰ ਹੋਇਆ ਹੈ 1.5 ਲੱਖ ਇਸ ਤਰ੍ਹਾਂ ਨਹੀਂ ਹੈ ਉਹ ਪੈਸੇ ਹੀ ਜਿਹੜੇ ਹੈਗੇ ਅਸੀਂ ਘੱਟ ਰੱਖੇ ਸੀਗੇ ਠੀਕ ਹੈ ਮੈਂ ਸਵਾਲ ਆਪਾਂ ਅੰਕੀ ਦੇ ਵਿੱਚ ਸਰ ਤੁਸੀਂ ਲਿਖਿਆ ਕਿ ਪਹਿਲਾਂ ਸ਼ਾਇਦ ਇਹਨੇ 3 ਲੱਖ ਰੁਪਿਆ ਦੇ ਦਿੱਤਾ ਦੇ ਦਿੱਤਾ ਦੇ ਦਿੱਤਾ ਸੀ ਪਰ 2 ਲੱਖ ਰੁਪਿਆ ਹੋਰ ਦੇਣਾ ਸੀ 2 ਲੱਖ ਦਿੰਦੇ ਆ ਬਣਿਆ ਜੇ ਉਹਨੂੰ 3 ਲੱਖ ਦਿੰਦਿਆਂ ਹੋ ਜਿਹੜਾ ਹੈ ਤੁਸੀਂ ਦੇਖੋਗੇ ਇਹਦੇ ਵਿੱਚ ਜੋ ਲਿਖਿਆ ਹੈ ਕਿ ਪਹਿਲਾਂ ਜਿਹੜਾ 3 ਲੱਖ ਰੁਪਏ ਪਿੰਡਰ ਪਿੰਡ ਇਹਨਾਂ ਨੇ ਦੇ ਦਿੱਤੇ ਸੀ ਉਸ ਤੋਂ ਬਾਅਦ 2 ਲੱਖ ਰੁਪਏ ਜਿਹੜੇ ਹੈਗੇ ਆ ਉਹ ਅਸੀਂ ਉਹ ਦੇ ਰਹੇ ਸੀਗੇ ਠੀਕ ਹੈ ਉਸ ਦੇ ਵਿੱਚ ਜੋ ਹੈ ਇਹ ਸਾਰੀ ਰਿਕਵਰੀ ਹੋਈ ਹੈ ਜਿਹੜੀ 3 ਲੱਖ ਰੁਪਏ ਦਿੱਤੇ ਹੈਗੇ ਆ ਉਹਦੀ ਰਿਕਵਰੀ ਹੋ ਗਈ ਹੈ 1.5 ਲੱਖ 1.5 ਲੱਖ ਰੁਪਏ ਉਦੋਂ ਤੁਹਾਡੇ ਕੋਲ ਕੰਪਲੀਟ ਨਹੀਂ ਦਿੱਤੀ ਸੀ ਕਿ ਪਹਿਲਾਂ ਨਹੀਂ ਉਹ ਪਹਿਲਾਂ ਇਹ ਦੇ ਚੁੱਕੇ ਸੀ ਸਰ ਇਹਨਾਂ ਦੇ ਕੋਲ ਪਹਿਲਾਂ ਵੀ ਮਾਮਲੇ ਦਰਜ ਚ ਕੋਈ ਤਾਂ ਦੇ ਫੋਤੀ ਮੰਗਣ ਦੇ ਜਾਂ ਕਿਸੇ ਗੈਂਗ ਦਾ ਸਬੰਧ ਨਹੀਂ ਇਹਦੇ ਵਿੱਚ ਇੱਕ ਦਾ ਦੋ ਦੋ ਬੰਦੇ ਜੋ ਸਾਡੇ ਕੋਲ ਫਿਗਰ ਹੋਏ ਨੇ ਉਹਨਾਂ ਦੇ ਕ੍ਰਿਮੀਨਲ ਬੈਕਗ੍ਰਾਉਂਡ ਉਹਨਾਂ ਦਾ ਹੈ ਅਸੀਂ ਉਹ ਪੂਰੀ ਜਿਹੜੀ ਹੈ ਉਹ ਜਾਂਚ ਕਰਦੇ ਆਂ ਸਰ ਇਹ ਤਿੰਨ ਜਿਹੜੇ ਉਹ ਨਹੀਂ ਚੱਕਦੇ ਪਏ ਜਿਹੜਾ ਬਾਅਦ ਵਿੱਚ ਹੌਸ ਦੇ ਨੂੰ ਆ ਰਹੀਆਂ ਸੀ ਉਹਨਾਂ ਨੂੰ ਥ੍ਰੈਟ ਕੀਤਾ ਗਿਆ ਕਿ ਤੁਸੀਂ ਪਸਪਾਲ ਦੀ ਨੌਕ ਤੇ ਉੱਤੇ ਤਾਂ ਉਹਦੋਂ ਵੀ ਨਹੀਂ ਕਰ ਸਰ ਉਹਨੂੰ ਬੈਠ ਦੇਣੇ ਮੰਨ ਲਏ ਉਹਦੋਂ ਵੀ ਇਹ ਕੰਪਲੀਟ ਨਹੀਂ ਕਰਨਾ ਹੈ ਤੁਹਾਡੇ ਕੋਲ ਨਹੀਂ ਉਹ ਉਦੋਂ ਤੱਕ ਇਹਨਾਂ ਨੇ ਕੁਝ ਨਹੀਂ ਕੀਤਾ ਇਹ 3 ਅਗਸਤ ਦੀ ਗੱਲ ਹੈ ਜਦੋਂ ਇਹਨਾਂ ਨੇ ਆ ਕੇ ਪੁਲਿਸ ਨੂੰ ਦੱਸਿਆ ਤੇ ਪੁਲਿਸ ਵੱਲੋਂ ਕਾਰਵਾਈ ਕੀਤੀ ਗਈ ਜਿਹੜਾ ਜਿਹਦਾ ਸਭ ਨੇਮ ਬੰਦਾ ਗੁਰਿੰਦਰ ਇਹ ਇਹ ਐਨਾ ਕਿਸੇ ਗੈਂਗ ਦੇ ਨਾਲ ਹੈਗਾ ਸੀ ਕਹਾ ਤਾਂ ਨਹੀਂ ਸੀ ਤੇ ਫਿਰ ਆਈਡੀਆ ਕਿਸ ਤਰ੍ਹਾਂ ਬਣਿਆ ਦੇਖੋ ਜੀ ਇਹਨੂੰ ਇਹ ਸੀਗਾ ਕਿ ਡਾਕਟਰ ਸਾਹਿਬ ਦੀ ਦੁਕਾਨ ਵਧੀਆ ਚੱਲ ਰਹੀ ਹੈ ਕਿਉਂਕਿ ਇਹ ਗੁਰਿੰਦਰ ਦੇ ਚਾਚਾ ਜੀ ਉਹਨਾਂ ਦੀ ਦੁਕਾਨ ਜਿਹੜੀ ਹੈ ਉਹਦੇ ਵਿੱਚ ਇਹ ਆਪਣਾ ਡਾਕਟਰੀ ਦਾ ਪੇਸ਼ਾ ਚਲਾ ਰਹੇ ਨੇ ਤਾਂ ਇਹਨੂੰ ਲੱਗਦਾ ਇਹਨਾਂ ਦੀ ਦੁਕਾਨ ਵਧੀਆ ਚੱਲਦੀ ਤੇ ਇਹਨਾਂ ਤੋਂ ਪੈਸੇ ਜਿਹੜੇ ਆ इजीली ਜਿਹੜਾ ਹੈ ਉਹ ਐਕਸਟਰੋਟ ਕੀਤੇ ਜਾ ਸਕਦੇ ਆ ਤਾਂ ਉਹਨੇ ਉਹ ਪਲੈਨਿੰਗ ਜਿਹੜੀ ਹੈ ਉੱਥੇ ਬਣਾਈ ਸੀ ਅਜਿਹੇ ਤਿੰਨ ਬੰਦੇ ਸਨ ਤੁਸੀਂ ਨਵੇਂ ਇਹਨਾਂ ਤੇ ਕੋਈ ਮਾਮਲਾ ਕਰ ਸੀ ਇਹਨਾਂ ਦੇ ਖਿਲਾਫ ਜੋ ਹੈ ਅਜੇ ਅਸੀਂ ਸਾਡੀ ਤਫਤੀਸ਼ ਚੱਲ ਰਹੀ ਹੈ ਅਜੇ ਤੱਕ ਇਹਨਾਂ ਦੇ ਖਿਲਾਫ ਕੋਈ ਜ਼ਿਆਦਾ ਨਹੀਂ ਸਾਹਮਣੇ ਆਈ ਸਰ ਕੰਪਲੇਂਟ ਤੁਹਾਡੇ ਬਾਈ ਦੂਗੀ ਨੂੰ ਦਿੱਤੀ ਸੀ ਇਹਨਾਂ ਨੇ ਨਹੀਂ ਤਿੰਤਰ ਤੇ ਅਸੀਂ ਇਮੀਡੀਏਟਲੀ ਪਰਚਾ ਦਰਜ ਕਰਕੇ ਕਿਉਂਕਿ ਮਾਮਲਾ ਸੰਗੀਨ ਸੀ ਐਕਸਟਰਸ਼ਨ ਦਾ ਸੀ ਤੇ ਕਿਉਂਕਿ ਇਹ ਜੋ ਲੋਕਲ ਲੋਕ ਨੇ ਇਹ ਕਿਸੇ ਨਾ ਕਿਸੇ ਗੈਂਗਸਟਰ ਦੇ ਨਾਂ ਤੇ ਆਮ ਲੋਕਾਂ ਤੋਂ ਫਿਰੌਤੀਆਂ ਮੰਗ ਕੇ ਜੋ ਹੈ ਈਜ਼ੀ ਮਨੀ ਜਿਹੜੀ ਹੈ ਉਹਨੂੰ ਜਿਹੜਾ ਹੈ ਪ੍ਰਾਪਤ ਕਰਦੇ ਸੀਗੇ ਸੋ ਇਹ ਜਿਹੜਾ ਹੈਗਾ ਇੱਕ ਲੋਕਲ ਗੈਂਗ ਹੈ ਇਹ ਬਸਟ ਹੋਇਆ ਹੈ ਜਿਹੜੇ ਦੋ ਬੰਦੇ ਆ ਜਿਹੜੇ ਅਰੈਸਟ ਕੀਤੇ ਗਏ ਜਿਹੜੇ ਕਹਿੰਦੇ ਮੇਨ ਨੇ ਆਪਣਾ ਜਿਹੜੇ ਫੈਮਿਲੀ ਦੇ ਮਾਮਲੇ ਦਰਜੋ ਉਹ ਵੀ ਫਰੋਤੀ ਦੇ ਤੀਨੇ ਕਿਹਾ ਵਕੋ ਕੋ ਹੋਰ ਵਕੋ ਕੋ ਦਰਾਂ ਦੇ ਤਾਂ ਦੇ ਆ ਔਰ ਉਹ ਨਹੀਂ ਇਹਨਾਂ ਦੇ ਜੋ ਚੈੱਕ ਕੀਤਾ ਹੈ ਅਜੇ ਜਿਹੜਾ ਇੱਕ ਹਰਟ ਕੇਸਿਸ ਹੈਗੇ ਆ ਹੋਰ ਲੜਾਈ ਝਗੜੇ ਦੇ ਇਸ ਤਰ੍ਹਾਂ ਦੇ ਕੇਸਿਸ ਆ ਫਰੋਤੀ ਵਾਲਾ ਪਹਿਲਾ ਸੀ ਇਹ ਪਹਿਲਾ ਸੀ ਬਾਕੀ ਅਸੀਂ ਚੈੱਕ ਕਰ ਰਹੇ ਆ ਵੈਰੀਫਿਕੇਸ਼ਨ ਕਰ ਰਹੇ ਆ ਕਿ ਕਿਤੇ ਹੋਰ ਥਾਣੇ ਦੇ ਵਿੱਚ ਆ ਨਾਇਨਾ ਦੇਖ ਲਾ ਕੋਈ ਇਹਨਾਂ ਨੇ ਕਿਵੇਂ ਪਲੈਨਿੰਗ ਕਿਵੇਂ ਬਣਾਈ ਇਹਨਾਂ ਨੇ ਸਾਥ ਕਿਵੇਂ ਟਾਰਗੇਟ ਜਿਵੇਂ ਕੀਤਾ ਦੇਖੋ ਜੀ ਸਭ ਤੋਂ ਪਹਿਲਾਂ ਤਾਂ ਗੁਰਿੰਦਰ ਸਿੰਘ ਜੋ ਹੈ ਇਹਨੇ ਇੱਕ ਇੰਕਪੀਨ ਇਹਨੇ ਜੋ ਹੈ ਪਹਿਲਾ ਪਲੈਨਿੰਗ ਬਣਾਈ ਰਮਨਦੀਪ ਸਿੰਘ ਰਮੇ ਨਾਲ ਰੱਖ ਕੇ ਤੇ ਇਹਨਾਂ ਦੋਨੋਂ ਨੇ ਪਲਾਨ ਕੀਤਾ ਕਿ ਡਾਕਟਰ ਸਾਹਿਬ ਤੋਂ ਜੋ ਹੈ ਕਿਉਂਕਿ ਇਜ਼ੀ ਮਨੀ ਜਿਹੜਾ ਹੈ ਐਕਸਟਾਰਟ ਕਰ ਸਕਦੇ ਆ ਇਹਨਾਂ ਨੇ ਉੱਥੇ ਪਲੈਨਿੰਗ ਬਣਾਈ ਉਸ ਤੋਂ ਬਾਅਦ ਜੋ ਗੁਰਪ੍ਰੀਤ ਗੋਪੀਆ ਉਹਨੂੰ ਇਨਵੋਲ ਕੀਤਾ ਗਿਆ ਕਿ ਤੂੰ ਬੰਦੇ ਹਾਇਰ ਕਰ ਤਾਂ ਗੁਰਪ੍ਰੀਤ ਗੋਪੀ ਜੋ ਹੈ ਉਹਨੇ ਫਿਰੋਤੀ ਦੇ ਪੈਸੇ ਜਿਹੜੇ ਹੈ ਉਹ ਲੈਣ ਵਾਸਤੇ ਬੰਦੇ ਹਾਇਰ ਕੀਤੇ ਤੇ ਇਹ ਮਨਪ੍ਰੀਤ ਸਿੰਘ ਅਤੇ ਸਿਮਰਨਜੀਤ ਸਿੰਘ ਸਿਮਾ ਇਹਨਾਂ ਨੂੰ ਹਾਇਰ ਕੀਤਾ ਗਿਆ ਤੇ ਇਹ ਜਿਹੜੇ ਹੈ ਇਸ ਤਰੀਕੇ ਦੇ ਨਾਲ ਇਹ ਰਲ ਕੇ ਜਿਹੜਾ ਇਹਨਾਂ ਨੇ ਕੰਮ ਕੀਤਾ ਤੇ ਸਰ ਇਹਨੂੰ ਕੋਈ ਵੱਡੇ ਗੈਂਗਸਟਰ ਦਾ ਨਾਮ ਦਿੱਤਾ ਕਿ ਤਰ ਕੋਈ ਇਸੇ ਸਮੇਂ ਫੌਕੀਆ ਮੰਗ ਲਈ ਕਿਸ਼ਨੋਈ ਜਾਂ ਵੀ ਜਗੂ ਦੇ ਨਾਮ ਨਹੀਂ ਦੇਖੋ ਜੀ ਗੱਲ ਇਹ ਹੈ ਕਿ ਇਸ ਬਾਰੇ ਤਾਂ ਕਲੀਅਰ ਹੈ ਕਿ ਇਹਨਾਂ ਨੇ ਵੱਡੇ ਗੈਂਗਸਟਰ ਦੇ ਨਾਂ ਤੇ ਹੀ ਫਿਰੋਤੀਆਂ ਮੰਗੀਆਂ ਨੇ ਪਰ ਕੁਝ ਕਿਉਂਕਿ ਜਦੋਂ ਉਹਨਾਂ ਨੇ ਫੋਨ ਨਹੀਂ ਚੁੱਕਿਆ ਤਾਂ ਇਸ ਬਾਰੇ ਉਹਨਾਂ ਵੱਲੋਂ ਕੋਈ ਇਸ ਤਰੀਕੇ ਦੀ ਗੱਲ ਸਾਹਮਣੇ ਨਹੀਂ ਆਈ ਸਾਡੀ ਤਫਤੀਸ਼ ਦੇ ਵਿੱਚ ਕਈ ਗੱਲਾਂ ਸਾਹਮਣੇ ਆ ਰਹੀਆਂ ਨੇ ਤੇ ਅਸੀਂ ਜਿਹੜਾ ਜਲਦੀ ਉਹਦੇ ਬਾਰੇ ਦੱਸਿਆ ਲਿੰਕ ਹੈਗੇ ਵੱਡੇ ਕੈਕਟਰੋ ਦੇ ਨਾਲ ਕੋਈ ਲਿੰਕ ਹੈਗਾ ਨਹੀਂ ਅਜੇ ਤੱਕ ਕੁਝ ਨਹੀਂ ਸੋਕ ਜਿਹੜੀ ਕਰਦੇ ਸੀ ਕਹਿੰਦਾ ਬਾਹਰ ਨੰਬਰਾਂ ਤੋਂ ਫੋਨ ਆ ਰਹੀਆਂ ਸੀ ਉਹ ਪਤਾ ਲੱਗਾ ਕਿਤੋਂ ਕਾਲ ਕਰਵਾਉਂਦੇ ਸੀ ਜਿਹਦਾ ਮਤਲਬ ਇਹ ਬਾਹਰ ਦੇ ਲਿੰਕ ਹੋਣਗੇ ਨਹੀਂ ਇਹਨਾਂ ਦੇ ਕੋਲ ਜੋ ਨੰਬਰ ਹੁੰਦੇ ਉਹ WhatsApp ਬਾਹਰਲੇ ਨੰਬਰ ਆਪ ਚਾਹਦੇ ਜੀ ਜੀ ਸਰੇ ਇਹ ਆਪਣਾ ਇਹ ਮਤਲਬ ਇਸ ਕੰਮ ਲਈ ਵਰਤਣਾ ਸੀ ਕਿ ਨਾ ਪਹਿਲਾਂ ਵੀ ਛੋਟੇ-ਮੋਟੇ ਖਾਣ ਦਿੱਤਾ ਕਿਸੇ ਨੇ ਨਹੀਂ ਇਹ ਸਾਰੀ ਤਫਤੀਸ਼ ਕਰ ਰਹੇ ਹਾਂ ਕਿ ਪਹਿਲਾਂ ਵੀ ਇਹਨਾਂ ਵੱਲੋਂ ਇਸ ਤਰੀਕੇ ਨਾਲ ਕੋਈ ਕਿਉਂਕਿ ਅਜੇ ਸਾਡੇ ਸਾਹਮਣੇ ਕੋਈ ਐਦਾਂ ਦਾ ਫਰੋਤੀ ਦਾ ਮਾਮਲਾ ਜਾਂ ਐਦਾਂ ਦਾ ਕੋਈ ਮਾਮਲਾ ਨਹੀਂ ਆਇਆ ਪਰ ਅਸੀਂ ਇਹ ਪੂਰੀ ਜਿਹੜੀ ਹੈ ਤਫਤੀਸ਼ ਕਰ ਰਹੇ ਹਾਂ ਕਿ ਇਹ ਜੋ ਪਿਸਟਲ ਹੈ ਹੋਰ ਕਿਉਂਕਿ ਅਜੇ ਸਾਡੇ ਕੋਲ ਜਿਹੜਾ ਹੈ ਸਿਮਰਜੀਤ ਸਿਮਾ ਤੇ ਰਮਨਦੀਪ ਸਿੰਘ ਰਮਾ ਇਹ ਅਜੇ ਫਰਾਰ ਨੇ ਉਹਨਾਂ ਦੀ ਜਦੋਂ ਅਰੈਸਟ ਹੁੰਦੀ ਹੈ ਤਾਂ ਉਹਨਾਂ ਤੋਂ ਪੁੱਛਗਿੱਛ ਹੁੰਦੀ ਹੈ ਤਾਂ ਇਹ ਗੱਲ ਸਾਰੀ ਦੀ ਸਾਰੀ ਕਲੀਅਰ ਹੋ ਜਾਏਗੀ